ਦਰਬਾਰ ਗੌਸਪਾਕ ਪੀਰ ਗਿਆਰਵੀਂ ਵਾਲੀ ਸਰਕਾਰ ਜੀ ਦਾ ਸਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ। ਸਭ ਤੋਂ ਪਹਿਲਾਂ ਖੇਡਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਦੇਖੋ ਪੱਤਰਕਾਰ ਹਰਪਾਲ ਸਿੰਘ ਜੱਜ ਦੀ ਰਿਪੋਰਟ।
ਦਰਬਾਰ ਬਾਬਾ ਨਗਾਈਏ ਸ਼ਾਹ ਜੀ 11ਵੀਂ ਸਰਕਾਰ ਗੌਸਪਾਕ, ਜਿਨ੍ਹਾਂ ਦੇ ਦਰਬਾਰ ਦੇ ਉੱਪਰ ਬਾਬਾ ਰਤਨੇ ਸ਼ਾਹ ਜੀ ਦੀ ਔਰ ਬਾਬਾ ਕਰਮੇ ਸ਼ਾਹ ਦੀ ਯਾਦ ਦੇ ਵਿੱਚ ਹਰ ਸਾਲ ਉਰਸ ਮਨਾਇਆ ਜਾਂਦਾ ਹੈ ਔਰ ਇਸ ਵਾਰ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ, NRI ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਬਾਬਾ ਚਮਨੇ ਸ਼ਾਹ ਜੀ ਦੀ ਅਗਵਾਈ ਦੇ ਥੱਲੇ ਕੱਲ੍ਹ ਰੋਜ਼ ਤੋਂ ਜੋ ਜੋੜ ਮੇਲਾ ਚੱਲ ਰਿਹਾ ਸੀ, ਅੱਜ ਉਹਦਾ ਸਮਾਪਨ ਹੋ ਰਿਹਾ। ਕੱਲ੍ਹ ਬਹੁਤ ਵੱਡੇ ਫਨਕਾਰ ਔਰ ਬਹੁਤ ਵੱਡੀਆਂ ਮਹਾਨ ਮਹਾਰਾਜ ਹਸਤੀਆਂ, ਜਿਨ੍ਹਾਂ ਨੇ ਇਸ ਜੋੜ ਮੇਲੇ ਵਿੱਚ ਆਪਣੀ ਸ਼ਿਰਕਤ ਕੀਤੀ ਹੈ ਔਰ ਜਿਹੜੀ ਸੰਗਤਾਂ ਨੇ ਸਹਿਯੋਗ ਕੀਤਾ, ਅਸੀਂ ਪ੍ਰਬੰਧਕ ਕਮੇਟੀ ਔਰ ਸਾਈਂ ਚਮਨੇ ਸ਼ਾਹ ਜੀ ਵੱਲੋਂ ਸਾਰੀਆਂ ਸੰਗਤਾਂ ਦਾ, ਸਾਰੇ NRI ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਜੋੜ ਮੇਲੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਜ਼ਿਕਰਯੋਗ ਗੱਲ ਇਹ ਵੀ ਹੈ ਕਿ ਦਰਬਾਰ ਵੱਲੋਂ ਹਰ ਸਾਲ ਜਿਹੜਾ ਕੋਹੜ ਪੰਜਾਬ ਵਿੱਚ ਨਸ਼ਿਆਂ ਦਾ ਵਗ ਰਿਹਾ ਛੇਵਾਂ ਦਰਿਆ, ਉਹਨੂੰ ਰੋਕਣ ਦੇ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਕੱਲ੍ਹ ਛਿੰਝ ਮੇਲਾ ਵੀ ਹੋਇਆ, ਜਿੱਥੇ ਬਹੁਤ ਵੱਡੇ ਮਹਾਨ ਜਿਹੜੇ ਪਹਿਲਵਾਨ ਸੀਗੇ, ਉਹਨਾਂ ਨੇ ਆ ਕਰਕੇ ਛਿੰਝ ਦੀ ਰੌਣਕ ਨੂੰ ਵਧਾਇਆ। ਸੋ ਅੱਜ ਬੇੜਾਂ ਦੀ ਰਸਮ ਤੋਂ ਬਾਅਦ ਮੇਲੇ ਦੀ ਸਮਾਪਤੀ ਹੈ। ਸੋ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਤੁਹਾਡਾ ਚੈਨਲ, ਜਿਨ੍ਹਾਂ ਨੇ ਸਾਨੂੰ ਆਪਣੇ ਚੈਨਲ ਦੇ ਵਿੱਚ ਇਸ ਮੇਲੇ ਨੂੰ ਦਰਸਾਉਣ ਦੇ ਲਈ, ਇਸ ਮੇਲੇ ਨੂੰ ਟੈਲੀਕਾਸਟ ਕਰਨ ਦੇ ਲਈ ਵੱਡਾ ਸਹਿਯੋਗ ਦੇ ਕੇ ਸਾਡੇ ਡੇਰੇ ਤੇ ਆ ਕੇ ਤੁਸੀਂ ਸਾਨੂੰ ਨਵਾਜਿਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜੈ ਪੀਰਾਂ ਦੀ, ਜੈ ਬਾਬਿਆਂ ਦੀ, ਜੈ ਦਾਤਿਆਂ ਦੀ।
ਪ੍ਰਬੰਧਾਂ ਦੀ ਗੱਲ ਕਰਦੇ, ਮੇਲੇ ਨੂੰ ਲੈ ਕੇ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਪ੍ਰਬੰਧ ਹੁੰਦੇ ਜੀ, ਪਰ ਇਸ ਸਾਲ ਮੇਲੇ ਨੂੰ ਮੁੱਖ ਰੱਖਦੇ ਕਿਹੜੇ ਖਾਸ ਪ੍ਰਬੰਧ ਕੀਤੇ ਗਏ?
ਇਸ ਵਾਰ ਮੇਲੇ ਨੂੰ ਖਾਸ ਪ੍ਰਬੰਧ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਆ, ਸਰਕਾਰਾਂ ਨੇ ਵੀ ਬਹੁਤ ਸਖਤ ਜਿਹੜੇ ਹੈ, ਅਸੀਂ ਹਰ ਡਿਪਾਰਟਮੈਂਟ ਤੋਂ ਪਰਮਿਸ਼ਨ ਲਈ ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੇ ਲਈ ਅਸੀਂ ਲੋਕਲ ਪੁਲਿਸ ਦਾ ਵੀ ਧੰਨਵਾਦ ਕਰਦੇ ਹਾਂ, SHO sir Sikandar Singh ji ਔਰ ਖਾਸ ਤੌਰ ਤੇ DSP ਸਰਵਣ ਸਿੰਘ ਬੱਲ ਜੀ ਦਾ, ਜਿਨ੍ਹਾਂ ਨੇ ਉਹ ਅੱਜ ਵੀ ਆਪਣੀ ਫੋਰਸ ਭੇਜ ਕੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ। ਇਹ ਇੱਕ ਵੱਡੀ ਸਾਡੇ ਲਈ ਬਹੁਤ ਵੱਡੀ ਜਿਹੜੀ ਪੰਜਾਬ ਪੁਲਿਸ ਨੇ ਆਪਣੀ ਜ਼ਿੰਮੇਵਾਰੀ ਨਿਭਾਈ, ਅਸੀਂ ਉਹਨਾਂ ਦਾ ਧੰਨਵਾਦ।
ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ
ਸੰਗਤ ਜਿਹੜੀ ਹੈ, ਕਿਉਂਕਿ ਇਹ ਦਰਬਾਰ ਜਿਹੜਾ ਹੈ, ਇਹ 11ਵੀਂ ਵਾਲੀ ਸਰਕਾਰ ਦਾ ਦਰਬਾਰ ਹੈ, ਜਿਹਦੇ ਬਾਰੇ ਵਿੱਚ ਇਤਿਹਾਸ ਵਿੱਚ ਲਿਖਿਆ ਕਿ 12-12 ਸਾਲ ਬਾਅਦ ਜੁਮੇ ਬੇੜੇ ਹਜ਼ੂਰ ਪਾਤਸ਼ਾਹ ਨੇ ਉਤਾਰੇ ਹੈ ਔਰ ਸੰਗਤਾਂ ਦਾ ਵਿਸ਼ਵਾਸ ਇੰਨਾ ਬਣਿਆ ਹੋਇਆ ਹੈ ਕਿ ਜਿਹੜਾ ਇਸ ਦਰਬਾਰ ਤੇ ਆਉਂਦਾ ਹੈ, ਉਹਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ ਤੇ ਸੰਗਤਾਂ ਵੀ ਆਪਣੀਆਂ ਮਨੋਕਾਮਨਾ ਲੈ ਕੇ ਇਸ ਦਰਬਾਰ ਦੇ ਵਿੱਚ ਆਉਂਦੇ ਹੈ ਔਰ ਸੰਗਤਾਂ ਦੀ ਹਰ ਇੱਛਾ ਮੁਰਾਦ ਜਿਹੜੀ ਹੈ, ਉਹ ਬਾਬਾ ਜੀ ਦੇ ਅਸ਼ੀਰਵਾਦ ਸਦਕਾ ਪੂਰੀ ਹੁੰਦੀ ਹੈ। ਅਸੀਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ NRI ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਹਨੇਰੀ ਇੱਥੇ ਨਸ਼ੇ ਦੀ ਦਰਿਆ ਜਿਹੜਾ ਅਸੀਂ ਪੰਜ ਦਰਿਆਵਾਂ ਦੇ ਮਾਲਕ ਸੀ, ਪੰਜਾਂ ਦਰਿਆਵਾਂ ਦੀ ਧਰਤੀ ਹੈ, ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ, ਉਹਨੂੰ ਰੋਕਣ ਦੇ ਲਈ ਸਾਰਾ ਪੰਜਾਬ ਸਹਿਯੋਗ ਕਰੇ, NRI ਵੀ ਸਹਿਯੋਗ ਕਰਨ ਔਰ ਸਾਰੀਆਂ ਗ੍ਰਾਮ ਪੰਚਾਇਤਾਂ ਸਹਿਯੋਗ ਕਰਨ। ਮੇਰੀ ਤਾਂ ਇਹੀ ਬੇਨਤੀ ਹੈ। ਬਾਕੀ ਦਰਬਾਰ ਦੀ ਸੰਗਤਾਂ ਇੱਦਾਂ ਹੀ ਆਉਂਦੀਆਂ ਜਾਂਦੀਆਂ ਰਹਿਣ, ਇੱਦਾਂ ਹੀ ਰੌਣਕਾਂ ਲੱਗਦੀਆਂ ਰਹਿਣ। ਬਖਸ਼ਿਸ਼ ਕੀਤੀ ਹੈ ਬਾਬਾ ਜੀ ਨੇ, ਬੜੀ ਬਖਸ਼ਿਸ਼ ਕੀਤੀ ਹੈ ਕਿ ਬਹੁਤ ਹੀ ਜਾ ਰਿਹਾ ਹੈ। ਅੱਜ ਬੇੜਿਆਂ ਦੀ ਰਸਮ ਹੈ ਤੇ ਬਾਬਾ ਜੀ ਵੱਲੋਂ ਬੇਨਤੀ ਹੈ ਕਿ ਜਿੰਨੀ ਸੰਗਤ ਗੇਟ 'ਚ ਬੈਠੀ ਹੈ, ਸੰਗਤਾਂ ਦੇ ਲਈ ਗੱਡੀਆਂ ਦਾ ਇੰਤਜ਼ਾਮ ਕੀਤਾ ਹੈ। ਸਾਰੀਆਂ ਸੰਗਤਾਂ ਆਪਾਂ ਝੰਡੇ ਵੀ ਸਤਲੁਜ ਦਰਿਆ ਦੇ ਉੱਪਰ ਜਾਣਾ ਹੈ ਬੇੜੇ ਦੀ ਰਸਮ ਨੂੰ ਅਦਾ ਕਰਨ ਦੇ ਲਈ। ਪਰ ਬਾਬਾ ਜੀ ਦੀ ਬਖਸ਼ਿਸ਼ ਹੈ ਕਿ ਇਸ ਵਾਰ ਬੇੜੇ ਵੀ ਤਿੰਨ ਹੈ। ਸੋ ਸਾਰੀਆਂ ਸੰਗਤਾਂ ਉਹਨਾਂ ਦੇ ਲਈ ਮੈਂ ਬੇਨਤੀ ਕਰੂੰਗਾ, ਜਿਨ੍ਹਾਂ ਦੇ ਮੈਂ ਨਾਮ ਬੋਲਣਾ ਹੈ, ਉਹ ਕਿਰਪਾ ਕਰਕੇ ਬਾਬਾ ਜੀ ਕੋਲੋਂ ਸਨਮਾਨ ਲੈਣ ਦੇ ਲਈ ਆ ਜਾਣ। ਤੋ ਸਭ ਤੋਂ ਪਹਿਲਾਂ ਮੈਂ ਬਹੁਤ ਹੀ ਅਦਬ ਸਤਿਕਾਰ ਦੇ ਨਾਲ ਬੇਨਤੀ ਕਰਾਂ, ਬਾਬਾ ਜੋਗਿੰਦਰ ਜੀ ਲੁਧਿਆਣੇ ਤੋਂ, ਉਹ ਸਾਡੇ ਦਰਮਿਆਨ ਆਏ ਆ, ਅਸੀਂ ਉਹਨਾਂ ਦਾ ਕਰ ਰਹੇ ਹਾਂ। ਬਾਬਾ ਜੋਗਿੰਦਰ ਸਿੰਘ ਜੀ ਮਹਿੰਗਲਾ ਚੱਕ ਸਾਬੂ ਵਾਲਿਆਂ ਦੇ ਵਿੱਚ ਮੁੱਖ ਹੁੰਦੇ ਹੋਏ ਵੱਡੀ ਸੇਵਾ ਲਈ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕਰਕੇ ਆਪਣਾ ਸਨਮਾਨ ਲੈਣਗੇ। ਪਿਆਰਾ ਸਿੰਘ ਜੀ ਮਹਿੰਗਲਾ, ਆ ਇੱਧਰ ਦੇ ਦਿਓ। ਇੱਕ ਇੱਧਰ ਦੇ ਦਿਓ। ਬਲਵਿੰਦਰ ਜੀ ਮਹਿੰਗਲਾ ਇਟਲੀ ਤੋਂ, ਉਹਨਾਂ ਨੂੰ ਵੀ ਬਾਅਦ ਮੈਂ ਬੇਨਤੀ ਕਰਾਂ, ਹੁਣ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਈਂ ਅਮਰਜੀਤ ਸ਼ਾਹ ਜੀ ਸੂਰ ਤੋਂ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਮਾਨ ਸਨਮਾਨ ਲੈਣ ਜੀ। ਉਹਨਾਂ ਤੋਂ ਬਾਅਦ ਸੰਤੋਖ ਟੈਂਟ ਹਾਊਸ, ਸੰਤੋਖ ਟੈਂਟ ਹਾਊਸ ਵਾਲੇ, ਉਹ ਤੋਂ ਬਾਅਦ ਮਿੰਟੂ ਹਲਵਾਈ ਜੀ, ਹਰ ਸਾਲ ਇਹ ਸੇਵਾ ਕਰਦੇ ਆ ਔਰ ਅਸੀਂ ਮਾਣ ਮਹਿਸੂਸ ਕਰਾਂਗੇ ਜੇ ਮਿੰਟੂ ਹਲਵਾਈ ਜੀ, ਜਿਹੜੇ 3-4 ਦਿਨ ਤੋਂ ਲਗਾਤਾਰ, ਹਾਂਜੀ, 3-4 ਦਿਨ ਤੋਂ ਲਗਾਤਾਰ ਡੇਰੇ ਦੇ ਨਾਲ ਦਿਨ ਰਾਤ ਜੁੜੇ ਹੋਏ ਆ। ਬੜੇ ਧੰਨਵਾਦ ਜੀ ਇਹਨਾਂ ਦਾ ਵੀ। ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂ ਪਰਮਜੀਤ ਜੀ ਮੋਰਾਵਾਲੀ ਵਾਲੇ, ਪਰਮਜੀਤ ਮੋਰਾਵਾਲੀ ਵਾਲੇ ਸਾਡੇ ਬਹੁਤ ਹੀ ਸਤਿਕਾਰਯੋਗ, ਉਹਨਾਂ ਨੇ ਵੀ ਇਹ ਅੱਜ ਦੇ ਜੋੜ ਮੇਲੇ ਵਿੱਚ ਬੜਾ ਯੋਗਦਾਨ ਪਾਇਆ। ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂ ਸਾਧੂ ਰਾਮ ਜੀ ਮਹਿਮੀ, ਬਾਬਾ ਜੀ ਦੇ ਵੱਡੇ ਭਾਈ ਸਾਹਿਬ ਸਾਧੂ ਰਾਮ ਜੀ ਮਹਿਮੀ, ਉਹ ਵੀ ਆ ਕਰਕੇ ਆਪਣਾ ਸਨਮਾਨ ਲੈਣ ਜੀ। ਗੁਰਮੇਲ ਮਹਿਮੀ ਜੀ, ਸਾਬਕਾ ਸਰਪੰਚ ਸਾਹਿਬ, ਗੁਰਮੇਲ ਮਹਿਮੀ ਜੀ, ਸਾਬਕਾ ਸਰਪੰਚ ਸਾਹਿਬ, ਉਹ ਵੀ ਆ ਕਰਕੇ ਬਾਬਾ ਜੀ ਤੋਂ ਆਸ਼ੀਰਵਾਦ ਲੈਣ ਜੀ। ਗੁਲਜ਼ਾਰ ਮਹਿਮੀ ਜੀ, ਯੂਕੇ ਵਾਲੇ, ਹਰ ਸਾਲ ਵੱਡੀ ਸੇਵਾ ਲੈਂਦੇ ਆ।